ਓਏ ਬੇਵਕੂਫਾ, ਓਏ ਮੋਟਿਆ, ਓਏ ਅਨਪੜ੍ਹਾ, ਓਏ ਸ਼ਦਾਈਆ, ਓਏ ਮੈਂਟਲਾ, ਓਏ ਕਮੀਨਿਆ, ਓ ਗਵਾਰਾ, ਓਏ ਜਾਹਿਲਾ, ਓਏ ਨਿਕੰਮਿਆ। ਉਹਦੇ ਮਾਂ ਪਿਓ ਵਿਚਾਰੇ ਇੰਨੇ ਸ਼ਰਮਿੰਦੇ ਹੈਗੇ ਨਾ, ਉਹਨਾਂ ਦੇ ਰਿਸ਼ਤੇਦਾਰਾਂ ਦੇ ਫੋਨ, ਗੁਆਂਢੀਆਂ ਦੇ ਫੋਨ, ਯਾਰਾਂ ਦੋਸਤਾਂ ਦੇ ਫੋਨ, ਉਹਨਾਂ ਦੇ ਪੇਰੈਂਟਸ ਦੇ ਫੋਨ, ਉਹਨਾਂ ਦੇ ਟੀਚਰਾਂ ਦੇ ਫੋਨ, ਇੰਨੇ ਫੋਨ ਕਾਲਸ ਆ ਰਹੀਆਂ ਵਾ। ਤੇ ਉਹਨਾਂ ਦਾ ਕਹਿਣਾ ਵਾ ਕਿ ਤੁਹਾਡੇ ਬੱਚੇ ਨੇ ਸਾਡੀ ਬੜੀ ਬਦਨਾਮੀ ਕਰਾਤੀ ਆ, ਸਾਰੇ ਪਾਸੇ ਸਾਡੀ ਥੂ ਥੂ ਹੋਈ ਪਈ ਆ। ਦੋਸਤੋ, ਹਲੇ ਡਰਾਮਾ ਸਟਾਰਟ ਹੀ ਹੋਇਆ ਸੀ ਤੇ ਨਾਲ ਹੀ Amitabh Bachchan ਸਰ ਨੂੰ ਕਹਿੰਦਾ ਵਾ, ਮੈਨੂੰ ਰੂਲ ਪਤਾ ਵਾ, ਤੁਸੀਂ ਹੁਣ ਟਾਈਮ ਵੇਸਟ ਨਾ ਕਰਿਓ, ਜਲਦੀ ਜਲਦੀ ਆਪਣਾ ਸ਼ੋਅ ਸਟਾਰਟ ਕਰੋ। ਜਦੋਂ ਸਾਰੇ ਉਹਨੂੰ ਕੋਈ ਸਵਾਲ ਪੁੱਛਦੇ ਸੀ, ਕਹਿੰਦਾ, ਨਾ ਨਾ, ਇਹਦੇ ਜਵਾਬ ਦੱਸਣ ਦੀ ਲੋੜ ਨਹੀਂ, ਇਹ ਜਵਾਬ ਹੈਗਾ ਵਾ। ਤੇ ਜਦੋਂ ਉਹਨੂੰ ਕੋਈ ਗੱਲ ਕਰਦੇ ਸੀ, ਨਾ ਨਾ ਸਰ, ਆਪਣਾ ਤੁਸੀਂ ਮੇਨ ਕੰਮ ਜਲਦੋ, ਫਾਲਤੂ ਗੱਲਾਂ ਨਾ ਕਰੋ। ਕਹਿਣ ਦਾ ਮਤਲਬ ਦੋਸਤੋ, ਇੰਨਾ ਬਦਤਮੀਜ਼ ਹੈਗਾ ਸੀ, ਇੰਨਾ ਓਵਰ ਕੌਨਫੀਡੈਂਸ ਹੈਗਾ ਸੀ। ਤੁਸੀਂ ਜੇ ਕਿਤੇ ਵੀਡੀਓ ਉਹਦੀ ਵੇਖ ਲਈ ਨਾ, ਤੇ ਤੁਹਾਨੂੰ ਉਹਦੇ ਤੇ ਇੰਨਾ ਗੁੱਸਾ ਆਏਗਾ, ਤੁਸੀਂ ਖੁਦ ਸ਼ਰਮਸਾਰ ਹੋ ਜਾਓਗੇ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਇੰਨੀ ਬੇਵਕੂਫ ਹੈਗੀ ਆ। ਚੱਲ 1 ਮਿੰਟ ਲਈ ਤੂੰ Amitabh Bachchan ਜੀ ਨੂੰ ਸਾਈਡ ਤੇ ਵੀ ਕਰ ਦੇ, ਤੂੰ ਇਹ ਵੇਖ, ਤੇਰੇ ਤੋਂ ਕਿੰਨੀ ਵੱਡੇ ਉਮਰ ਦੇ ਬੰਦੇ ਹੈਗੇ ਆ, ਤੈਨੂੰ ਤਮੀਜ਼ ਨਹੀਂ ਹੈਗੀ ਆਪਣੇ ਵੱਡਿਆਂ ਦੇ ਨਾਲ ਕਿੱਦਾਂ ਦੀ ਗੱਲ ਕਰੀਦੀ ਆ? ਤੇਰੇ ਪੇਰੈਂਟਸ ਨੇ ਤੈਨੂੰ ਇੰਨੀ ਅਕਲ ਨਹੀਂ ਸਿਖਾਈ? ਤੂੰ ਆਡੀਸ਼ਨ ਦੇ ਕੇ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਤੇ ਆ ਗਿਆ ਵਾਂ, ਪਰ ਤੈਨੂੰ ਇੰਨੀ ਸਕੂਲ ਦੇ ਵਿੱਚ ਅਕਲ ਨਹੀਂ ਸਿਖਾਈ ਕਿ ਵੱਡਿਆਂ ਨਾਲ ਕਿਵੇਂ ਗੱਲ ਕਰੀਦੀ ਆ। ਲੱਗਦਾ ਤੇਰੇ ਪੇਰੈਂਟਸ ਨੇ ਤੈਨੂੰ ਕੋਈ ਤਰੀਕਾ ਨਹੀਂ ਸਿਖਾਇਆ ਕਿ ਵੱਡਿਆਂ ਨਾਲ ਕਿਵੇਂ ਗੱਲ ਕਰੀਦੀ ਆ। ਮੈਨੂੰ ਤਾਂ ਲੱਗਦਾ ਵਾ ਤੂੰ ਪੜ੍ਹਿਆ ਲਿਖਿਆ ਅਨਪੜ੍ਹ ਹੈਗਾ ਵਾ ਤੇ ਤੇਰੇ ਵਿੱਚ ਇੰਨਾ ਹੰਕਾਰ ਹੈਗਾ ਵਾ, ਇੰਨਾ ਤੂੰ ਓਵਰ ਕੌਨਫੀਡੈਂਸ ਹੈਗਾ ਵਾ ਕਿ ਤੂੰ ਘਰ ਆਇਆ ਤੇ ਪੈਸੇ ਕਮਾਣ ਸੀ, 7 ਕਰੋੜ ਰੁਪਈਆ ਕਮਾਣ ਆਇਆ ਸੀ, ਪਰ 7 ਕਰੋੜ ਲੋਕਾਂ ਦੀਆਂ ਤੂੰ ਗਾਲਾਂ ਖਾ ਲਈਆਂ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ, ਤੁਹਾਡੇ ਆਪਣੇ YouTube channel ਤੇ ਸਵਾਗਤ ਆ, ਜਿਹਦਾ ਨਾਮ ਆ happyaroracosmetic। ਤੇ ਦੋਸਤੋ, ਅੱਜ ਮੈਂ ਫੇਰ ਦੀਵਾਲੀ ਦਾ ਕਾਫੀ ਸਾਰਾ ਸਮਾਨ ਲਿਆ ਕੇ ਆਇਆ ਵਾਂ, ਰੰਗੋਲੀ ਵੀ ਲਿਆ ਕੇ ਆਇਆ ਵਾਂ, ਲਾਈਟਾਂ ਵੀ ਲਿਆ ਕੇ ਆਇਆ ਵਾਂ ਤੇ ਹੋਰ ਮਨਿਆਰੀ ਦਾ ਸਮਾਨ ਵੀ ਲਿਆ ਕੇ ਆਇਆ ਵਾਂ। ਤੁਹਾਨੂੰ ਪਹਿਲੇ ਉਹ ਸਾਰਾ ਮੈਂ ਸਮਾਨ ਦਿਖਾ ਦੇਵਾਂ, ਕਿਉਂਕਿ ਮੇਰੇ ਇਸ ਵਲੋਗ ਚੈਨਲ ਦਾ ਮੇਨ ਮਕਸਦ ਹੀ ਇਹੋ ਹੀ ਆ, ਕਿਉਂਕਿ ਜਿਹੜੇ ਮੇਰੇ ਇਸ ਚੈਨਲ ਤੇ, ਇਸ ਵੀਡੀਓ ਤੇ ਨਵੇਂ ਆਏ ਆ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਇਸ ਮੇਰੇ ਚੈਨਲ ਦਾ ਮੇਨ ਮਨੋਰਥ ਇਹੋ ਹੀ ਆ ਕਿ ਮੈਂ ਦੁਕਾਨ ਤੇ ਕਿਹੜਾ ਕਿਹੜਾ ਸਮਾਨ ਲਿਆਨਾ ਵਾਂ, ਕਿੰਨੇ ਕਿੰਨੇ ਦਾ ਸੇਲ ਕਰਦਾ ਵਾਂ। ਇਹ ਉਹਨਾਂ ਵਾਸਤੇ ਮੋਟੀਵੇਸ਼ਨ ਵੀਡੀਓ ਹੈਗੀਆਂ ਵਾ, ਜਿਹੜੇ ਆਪਣਾ ਨਵਾਂ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਸ ਵੀਡੀਓ ਤੋਂ ਹੈਲਪ ਮਿਲ ਸਕੇਗੀ। ਤੇ ਦੋਸਤੋ, ਸਾਰਾ ਸਮਾਨ ਦਿਖਾਉਣ ਤੋਂ ਬਾਅਦ ਅੱਜ ਆਪਾਂ ਉਸ ਮੁੰਡੇ ਬਾਰੇ ਗੱਲ ਕਰਾਂਗੇ ਜਿਹੜਾ ਕਿ ਕਰੋੜਪਤੀ ਵਿੱਚ ਗਿਆ ਸੀ, ਜਿਹੜਾ ਕਿ Amitabh Bachchan ਦੇ ਨਾਲ ਬੜਾ ਬਦਸਲੂਕੀ ਦੇ ਨਾਲ ਜਿਹਨੇ ਗੱਲ ਕੀਤੀ ਆ, ਜਿਹਦੇ ਵਿੱਚ ਬੜਾ ਹੰਕਾਰ ਹੈਗਾ ਸੀ। ਪਰ ਉਸ ਤੋਂ ਪਹਿਲਾਂ ਦੋਸਤੋ, ਆਪਾਂ ਸਾਰਾ ਸਮਾਨ ਦਿਖਾ ਦਈਏ, ਫਿਰ ਆਪਾਂ ਉਸ ਮੁੰਡੇ ਦੀ ਵੀ ਕਲਾਸ ਲਾਵਾਂਗੇ। ਹਾਂਜੀ ਦੋਸਤੋ, ਪਹਿਲਾਂ ਤੁਹਾਨੂੰ ਸਾਰਾ ਸਮਾਨ ਦਿਖਾਨਾ ਵਾਂ ਕੀ ਲਿਆਂਦਾ ਵਾ, ਉਸ ਤੋਂ ਬਾਅਦ ਮੈਂ ਵਲੋਗ ਕੰਟੀਨਿਊ ਕਰਦਾ ਵਾਂ। ਇਹ 10 ਰੁਪਏ ਸੇਲ ਵਾਲਾ ਨੇਲ ਸ਼ੇਪਰ ਲਿਆਂਦਾ ਵਾ। ਇਹਦੇ ਵਿੱਚ ਇੱਕ 20 ਰੁਪਏ ਸੇਲ ਵਾਲਾ ਵੀ ਹੈਗਾ ਵਾ, ਉਹ ਵੀ ਮੇਰੇ ਕੋਲ ਪਿਆ ਵਾ, ਤੇ ਇਹ 10 ਰੁਪਏ ਸੇਲ ਵਾਲਾ ਹੈਗਾ ਵਾ। ਤੇ ਇਹ ਆਕਸੀ ਗਲੋ ਦਾ ਚਾਰਕੋਲ ਫੇਸ ਵਾਸ਼ ਹੈਗਾ ਵਾ, ਜਿਹਦਾ ਪ੍ਰਿੰਟ ਹੈਗਾ ਵਾ 180। ਤੇ ਇਹ ਵੀ ਮੇਰੀ ਸ਼ੋਪ ਦੇ ਉੱਪਰ ਬਹੁਤ ਜ਼ਿਆਦਾ ਸੇਲ ਹੁੰਦੀ ਹੈ ਇਹਦੀ। ਤੇ ਇਹ ਮੈਂ ਲਿਆਂਦੇ ਆ ਤਿੰਨ ਪੀਸ।
ਤੇ ਦੋਸਤੋ, ਇਹ ਮੈਂ ਫਸਟ ਟਾਈਮ ਲਿਆਂਦੀ ਆ ਮੂਨ ਸਟਾਰ ਦੀ ਫੇਸ਼ੀਅਲ ਕਿੱਟ, ਤੇ ਇਹਦਾ ਪ੍ਰਿੰਟ ਹੈਗਾ ਵਾ 250 ਰੁਪਈਆ। ਤੇ ਇਹ 'ਚ ਖਾਸ ਗੱਲ ਇਹ ਹੈਗੀ ਆ ਕਿ D10 ਦੀ ਨਾ ਮੇਰੇ ਕੋਲ ਫੇਸ਼ੀਅਲ ਕਿੱਟ ਬਹੁਤ ਜ਼ਿਆਦਾ ਮੰਗਦੇ ਸੀ ਤੇ ਮੇਰੇ ਕੋਲ ਪਿਓਰ ਰੂਟ ਦੀ ਕਿੱਟ ਹੈਗੀ ਸੀ, ਪਰ ਮੈਂ ਹੋਰ ਵੀ ਕੋਈ ਆਪਸ਼ਨ ਰੱਖਣੀ ਸੀ, ਇਸ ਕਰਕੇ ਫਿਰ ਮੈਂ ਇਹ ਲਿਆਂਦੀ ਨਵੀਂ ਮੂਨ ਸਟਾਰ ਦੀ। ਤੇ ਇਹ ਮੈਂ ਲਿਆਂਦੇ ਦੋ ਪੀਸ। ਤੇ ਦੋਸਤੋ, ਮੈਂ ਮੇਬਲੀਨ ਦਾ ਕੱਜਲ ਲਿਆਂਦਾ ਇੱਕ, ਜਿਹਦਾ ਪ੍ਰਿੰਟ ਹੈਗਾ ਵਾ 199, ਮਤਲਬ ਕਿ 200 ਰੁਪਈਆ। ਤੇ ਇਹਦਾ ਮੈਂ ਪ੍ਰਿੰਟ ਹੀ ਦੇਵਾਂਗਾ। ਤੇ ਆਹ ਮੈਂ ਦੋ ਪੀਸ ਲਿਆਂਦੇ ਆ LE80 ਦੇ ਕੱਜਲ, ਜਿਹਦਾ ਪ੍ਰਿੰਟ ਹੈਗਾ ਵਾ 125 ਰੁਪਏ। ਹਾਂਜੀ ਦੋਸਤੋ, ਆਹ ਵੇਖੋ, 125 ਪ੍ਰਿੰਟ ਹੈਗਾ ਇਹਦਾ। ਤੇ ਇਹ ਵੀ ਮੈਂ 125 ਦਾ ਹੀ ਦੇਵਾਂਗਾ, ਵੱਧ ਤੋਂ ਵੱਧ 120 ਦਾ, ਇਹ 'ਚ ਵੀ ਕੋਈ ਲੈਸ ਨਹੀਂ ਹੈਗੀ। ਤੇ ਦੋਸਤੋ, ਮੈਂ ਛੇ ਪੀਸ ਲਿਆਂਦੇ ਆ ਬਲੂ ਹੈਵਨ ਦੇ ਕੱਜਲ। ਆਹ ਮੈਂ ਲਿਆਂਦੇ ਆ ਛੇ ਪੀਸ ਤੇ ਬਲੂ ਹੈਵਨ ਦੇ, ਕਿਉਂਕਿ ਇਹ ਕੱਜਲ ਮੇਰੀ ਸ਼ੋਪ ਤੇ ਸਭ ਤੋਂ ਜ਼ਿਆਦਾ ਸੇਲ ਹੈਗੀ ਆ, ਕਿਉਂਕਿ ਇਹਦਾ ਰੀਜ਼ਨ ਹੈਗਾ ਵਾ ਕਿ ਇੱਕ ਕੰਪਨੀ ਦਾ ਵੀ ਆ ਤੇ ਇੱਕ ਬਜਟ ਦੇ ਵਿੱਚ ਹੈਗਾ ਵਾ। ਤੇ ਇਹਦਾ ਹੁਣ ਪ੍ਰਿੰਟ ਇਸ ਵਾਰ ਵੱਧ ਗਿਆ ਵਾ, 70 ਰੁਪਏ ਹੋ ਗਿਆ ਵਾ। ਤੇ ਦੋਸਤੋ, ਇਹ ਚਾਰ ਪੀਸ ਲਿਆਂਦੇ ਮੈਂ ਮੇਗਾ ਮਹਿੰਦੀ ਦੇ, ਦੋ ਬਰਾਊਨ ਤੇ ਦੋ ਬਲੈਕ, ਕਿਉਂਕਿ ਇਹਦੀ ਵੀ ਸੇਲ ਮੇਰੀ ਸ਼ੋਪ ਤੇ ਬਹੁਤ ਜ਼ਿਆਦਾ ਹੈਗੀ ਆ। ਤੇ ਇਹ ਮੈਂ ਲਿਆਂਦਾ ਵਾ 10 ਰੁਪਏ ਸੇਲ ਵਾਲਾ ਬੋਡੀ ਲੋਸ਼ਨ ਪਿਓਰ ਰੂਟਸ ਦਾ, ਐਲਮੰਡ ਦਾ, ਤੇ ਇਹ 10 ਰੁਪਏ ਸੇਲ ਵਾਲਾ ਹੈਗਾ ਵਾ। ਤੇ ਆਹ ਮੈਂ ਲਿਆਂਦੇ ਆ ਤਿੰਨ ਪੀਸ ਮੈਮੀ ਪੋਕੋ ਦੇ NV, ਆਹ ਲਿਆਂਦੇ ਤਿੰਨ ਪੀਸ। ਤੇ ਦੋਸਤੋ, ਆਹ ਥੋੜ੍ਹੀ ਜਿਹੀ ਮੈਂ ਲਾਈਟਾਂ ਲਿਆਂਦੀਆਂ ਵਾ। ਆਹ ਦੇਖੋ, ਆਹ 100 ਰੁਪਏ ਸੇਲ ਵਾਲੀ ਹੈਗੀ ਆ। ਤੇ ਇਹਦੇ ਵਿੱਚ ਮੈਂ ਲਿਆਂਦੇ ਆ ਨੌ ਪੀਸ। ਤੇ ਇੱਕ ਹੈਗੀ ਆ ਦੋਸਤੋ, ਆਹ ਵੇਖੋ, 130 40 ਸੇਲ ਵਾਲੀ। ਇਹ ਇੱਕ ਬਲਬ ਦੇ ਵਿੱਚ ਪੰਜ ਪੰਜ ਲਾਈਟਾਂ, ਤਿੰਨ ਤਿੰਨ ਲਾਈਟਾਂ ਜਗਦੀਆਂ ਵਾ। ਆਹ ਵਾਲੀ ਹੈਗੀ ਆ। ਤੇ ਇਹਦੇ ਮੈਂ ਲਿਆਂਦੇ ਆ ਤਿੰਨ ਚਾਰ ਪੀਸ ਤੇ ਆਹ ਲਿਆਂਦੇ ਆ ਪੰਜ ਪੀਸ 70-80 ਰੁਪਏ ਸੇਲ ਵਾਲੇ, ਆਹ ਵਾਲੇ। ਆਹ ਦੇਖੋ ਦੋਸਤੋ, ਤੇ ਆਹ ਮੈਂ ਲਿਆਂਦੀ ਆ 40 ਰੁਪਏ ਸੇਲ ਵਾਲੀ। ਮੈਂ ਥੋੜ੍ਹੀ ਵੈਰਾਈਟੀ ਪਵਾ ਲਈ ਆ ਦੋਸਤੋ। ਆਹ ਵੇਖੋ, ਇਹ ਸਾਰੀਆਂ ਲਾਈਟਿੰਗ ਹੈਗੀਆਂ ਵਾ, ਇਹ ਸਾਰੀਆਂ ਜਗਾ ਦਾਂਗੇ ਆਪਾਂ ਬਾਹਰ ਦੀਵਾਲੀ ਤੇ। ਤੇ ਦੋਸਤੋ, ਆਹ ਵੇਖੋ, ਆਪਾਂ ਦੀਵਾਲੀ ਦੀ ਸ਼ੋਪਿੰਗ ਸਟਾਰਟ ਕਰਤੀ ਜੇ। ਆਹ ਵੇਖੋ, 10-10 ਰੁਪਏ ਸੇਲ ਦੀ ਇਹ ਰੰਗੋਲੀ, ਇਹ ਕਾਪੀ ਦੇ ਵਿੱਚ ਹੈਗੀ ਆ। ਇਹਦੇ ਵੀ ਕਾਫੀ ਪੈਕਟ ਆ ਗਏ ਹੋਏ ਆ। ਆਹ ਦੇਖੋ, ਢੇਰ ਆ ਗਿਆ। ਤੇ ਇਹ 5 ਰੁਪਏ ਸੇਲ ਵਾਲੀ ਰੰਗੋਲੀ, ਇਹਨੂੰ ਆਪਾਂ ਕਹਿੰਦੇ ਆ ਬੂਰੇ ਵਾਲੀ ਰੰਗੋਲੀ। ਤੇ ਇਹ ਵੀ 10 ਰੁਪਏ ਸੇਲ ਵਾਲੀ ਰੰਗੋਲੀ ਹੈਗੀ ਆ। ਇਹ ਲੂਣ ਵਾਲੀ ਹੈਗੀ ਆ। ਇਹ 'ਚ ਵੀ ਛੇ ਛੇ ਪੀਸ ਹੈਗੇ ਆ। ਆਹ ਵੇਖੋ ਦੋਸਤੋ, ਆਪਾਂ ਕਾਫੀ ਸਟਾਕ ਲਿਆਂਦਾ ਵਾ ਰੰਗੋਲੀ ਦਾ ਵੀ। ਤੇ ਇਹ ਸਾਰੀ ਰੰਗੋਲੀ ਆ। ਤੇ ਇਹ ਸਮਾਨ ਨੂੰ ਹਟਾ ਕੇ ਤੁਹਾਨੂੰ ਮੈਂ ਹੋਰ ਸਮਾਨ ਦਿਖਾਨਾ ਵਾਂ ਕੀ ਆ। ਤੇ ਦੋਸਤੋ, ਇਹ ਮੇਰਾ ਕਾਊਂਟਰ, ਫਰੰਟ ਵਾਲਾ ਕਾਊਂਟਰ ਹੈਗਾ ਵਾ। ਇੱਕ ਕਾਊਂਟਰ ਇਹ ਹੈਗਾ ਵਾ, ਇਹ ਜਿੱਥੇ ਤੁਹਾਨੂੰ ਮੈਂ ਸਮਾਨ ਦਿਖਾਨਾ ਸਾਰਾ। ਇਹ ਮੇਰਾ ਫਰੰਟ ਵਾਲਾ ਕਾਊਂਟਰ, ਇਹ ਸਾਰਾ ਸਮਾਨ ਮੈਂ ਇੱਥੇ ਡਿਸਪਲੇ ਕਰਤਾ ਹੋਇਆ ਵਾ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਕੌਣ ਬਣੇਗਾ ਕਰੋੜਪਤੀ 17 ਵਿੱਚ ਇੱਕ ਇਸ਼ਿਤ ਭੱਟ ਨਾਮ ਦਾ ਮੁੰਡਾ ਆਇਆ ਵਾ, ਜਿਹੜਾ ਕਿ ਇੰਨਾ ਓਵਰ ਕੌਨਫੀਡੈਂਸ ਹੈਗਾ ਸੀ ਤੇ ਨਾਲ ਇੰਨਾ ਬਦਤਮੀਜ਼ ਹੈਗਾ ਸੀ। ਉਹਨੇ Amitabh Bachchan ਸਰ ਦੇ ਨਾਲ ਇੰਨੀ ਬਦਤਮੀਜ਼ੀ ਕੀਤੀ ਨਾ, ਤੇ ਦੋਸਤੋ, ਉਹਦੇ ਪੇਰੈਂਟਸ ਵੀ ਇੰਨੇ ਸ਼ਰਮਸਾਰ ਹੈਗੇ ਆ, ਕਿਉਂਕਿ ਉਹਦੀ ਵੀਡੀਓ ਇੰਨੀ ਵਾਇਰਲ ਹੋ ਰਹੀ ਨਾ ਅੱਗ ਵਾਂਗੂ।
ਉਹ ਦੋਸਤੋ ਆਪਣਾ ਮੂੰਹ ਲੁਕਾ ਰਹੇ ਆ, ਉਹ ਵਿਚਾਰੇ ਆਪਣੇ ਘਰੋਂ ਬਾਹਰ ਨਹੀਂ ਨਿਕਲ ਰਹੇ। ਦੋਸਤੋ, ਹਲੇ ਡਰਾਮਾ ਸਟਾਰਟ ਈ ਹੋਇਆ ਸੀ ਤੇ ਨਾਲ ਈ Amitabh Bachchan ਸਰ ਨੂੰ ਕਹਿੰਦਾ ਵਾ, "ਮੈਨੂੰ ਰੂਲ ਪਤਾ ਵਾ, ਤੁਸੀਂ ਹੁਣ ਟਾਈਮ ਵੇਸਟ ਨਾ ਕਰਿਓ, ਜਲਦੀ ਜਲਦੀ ਆਪਣਾ ਸ਼ੋਅ ਸਟਾਰਟ ਕਰੋ।" ਜਦੋਂ ਸਾਰੇ ਉਹਨੂੰ ਕੋਈ ਸਵਾਲ ਪੁੱਛਦੇ ਸੀ, ਕਹਿੰਦਾ, "ਨਾ ਨਾ, ਇਹਦੇ ਜਵਾਬ ਦੱਸਣ ਦੀ ਲੋੜ ਨਹੀਂ, ਇਹ ਜਵਾਬ ਹੈਗਾ ਵਾ।" ਤੇ ਜਦੋਂ ਉਹਨੂੰ ਕੋਈ ਗੱਲ ਕਰਦੇ ਸੀ, "ਨਾ ਨਾ ਸਰ, ਆਪਣਾ ਤੁਸੀਂ ਮੇਨ ਕੰਮ ਜਲਦੋ, ਫਾਲਤੂ ਗੱਲਾਂ ਨਾ ਕਰੋ।" ਕਹਿਣ ਦਾ ਮਤਲਬ ਦੋਸਤੋ, ਇੰਨਾ ਬਦਤਮੀਜ਼ ਹੈਗਾ ਸੀ, ਇੰਨਾ ਓਵਰ ਕੌਨਫੀਡੈਂਸ ਹੈਗਾ ਸੀ। ਤੁਸੀਂ ਜੇ ਕਿਤੇ ਵੀਡੀਓ ਉਹਦੀ ਵੇਖ ਲਈ ਨਾ, ਤੇ ਤੁਹਾਨੂੰ ਉਹਦੇ ਤੇ ਇੰਨਾ ਗੁੱਸਾ ਆਏਗਾ, ਤੁਸੀਂ ਖੁਦ ਸ਼ਰਮਸਾਰ ਹੋ ਜਾਓਗੇ ਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਇੰਨੀ ਬੇਵਕੂਫ ਹੈਗੀ ਆ। ਉਸ ਬੱਚੇ ਨੂੰ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹਵਾਂਗਾ, ਓਏ ਬੇਵਕੂਫਾ, ਓਏ ਮੋਟਿਆ, ਓਏ ਅਨਪੜ੍ਹਾ, ਓਏ ਸ਼ਦਾਈਆ, ਓਏ ਮੈਂਟਲਾ, ਓਏ ਕਮੀਨਿਆ, ਓ ਗਵਾਰਾ, ਓਏ ਜਾਹਿਲਾ, ਓਏ ਨਿਕੰਮਿਆ, ਓਏ ਮੋਟਿਆ, ਤੈਨੂੰ ਇੰਨੀ ਅਕਲ ਨਹੀਂ ਹੈਗੀ ਕਿ ਤੂੰ Amitabh Bachchan ਸਰ ਦੇ ਸਾਹਮਣੇ ਬੈਠਾ ਵਾਂ ਤੇ ਇੰਨੀਆਂ ਬੇਵਕੂਫੀਆਂ ਵਾਲੀਆਂ ਗੱਲਾਂ ਕਰਦਾ ਪਿਆ ਵਾਂ। ਚੱਲ 1 ਮਿੰਟ ਲਈ ਤੂੰ Amitabh Bachchan ਜੀ ਨੂੰ ਸਾਈਡ ਤੇ ਵੀ ਕਰ ਦੇ, ਤੂੰ ਇਹ ਵੇਖ, ਤੇਰੇ ਤੋਂ ਕਿੰਨੀ ਵੱਡੇ ਉਮਰ ਦੇ ਬੰਦੇ ਹੈਗੇ ਆ, ਤੈਨੂੰ ਤਮੀਜ਼ ਨਹੀਂ ਹੈਗੀ ਆਪਣੇ ਵੱਡਿਆਂ ਦੇ ਨਾਲ ਕਿੱਦਾਂ ਦੀ ਗੱਲ ਕਰੀਦੀ ਆ? ਤੇਰੇ ਪੇਰੈਂਟਸ ਨੇ ਤੈਨੂੰ ਇੰਨੀ ਅਕਲ ਨਹੀਂ ਸਿਖਾਈ? ਤੂੰ ਆਡੀਸ਼ਨ ਦੇ ਕੇ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਤੇ ਆ ਗਿਆ ਵਾਂ, ਪਰ ਤੈਨੂੰ ਇੰਨੀ ਸਕੂਲ ਦੇ ਵਿੱਚ ਅਕਲ ਨਹੀਂ ਸਿਖਾਈ ਕਿ ਵੱਡਿਆਂ ਨਾਲ ਕਿਵੇਂ ਗੱਲ ਕਰੀਦੀ ਆ। ਲੱਗਦਾ ਤੇਰੇ ਪੇਰੈਂਟਸ ਨੇ ਤੈਨੂੰ ਕੋਈ ਤਰੀਕਾ ਨਹੀਂ ਸਿਖਾਇਆ ਕਿ ਵੱਡਿਆਂ ਨਾਲ ਕਿਵੇਂ ਗੱਲ ਕਰੀਦੀ ਆ। ਮੈਨੂੰ ਤਾਂ ਲੱਗਦਾ ਵਾ ਤੂੰ ਪੜ੍ਹਿਆ ਲਿਖਿਆ ਅਨਪੜ੍ਹ ਹੈਗਾ ਵਾ ਤੇ ਤੇਰੇ ਵਿੱਚ ਇੰਨਾ ਹੰਕਾਰ ਹੈਗਾ ਵਾ, ਇੰਨਾ ਤੂੰ ਓਵਰ ਕੌਨਫੀਡੈਂਸ ਹੈਗਾ ਵਾ ਕਿ ਤੂੰ ਘਰ ਆਇਆ ਤੇ ਪੈਸੇ ਕਮਾਣ ਸੀ, 7 ਕਰੋੜ ਰੁਪਈਆ ਕਮਾਣ ਆਇਆ ਸੀ, ਪਰ 7 ਕਰੋੜ ਲੋਕਾਂ ਦੀਆਂ ਤੂੰ ਗਾਲਾਂ ਖਾ ਲਈਆਂ ਵਾ। ਤੇ ਦੋਸਤੋ, ਇਸ ਬੱਚੇ ਦੀ ਘਿਨੌਣੀ ਹਰਕਤ ਕਰਕੇ ਨਾ ਉਹਦੇ ਮਾਂ ਪਿਓ ਵਿਚਾਰੇ ਇੰਨੇ ਸ਼ਰਮਿੰਦੇ ਹੈਗੇ ਨਾ, ਉਹਨਾਂ ਦੇ ਰਿਸ਼ਤੇਦਾਰਾਂ ਦੇ ਫੋਨ, ਗੁਆਂਢੀਆਂ ਦੇ ਫੋਨ, ਯਾਰਾਂ ਦੋਸਤਾਂ ਦੇ ਫੋਨ, ਉਹਨਾਂ ਦੇ ਪੇਰੈਂਟਸ ਦੇ ਫੋਨ, ਉਹਨਾਂ ਦੇ ਟੀਚਰਾਂ ਦੇ ਫੋਨ, ਇੰਨੇ ਫੋਨ ਕਾਲਸ ਆ ਰਹੀਆਂ ਵਾ। ਤੇ ਉਹਨਾਂ ਦਾ ਕਹਿਣਾ ਵਾ ਕਿ ਤੁਹਾਡੇ ਬੱਚੇ ਨੇ ਸਾਡੀ ਬੜੀ ਬਦਨਾਮੀ ਕਰਾਤੀ ਆ, ਸਾਰੇ ਪਾਸੇ ਸਾਡੀ ਥੂ ਥੂ ਹੋਈ ਪਈ ਆ। ਤੇ ਦੋਸਤੋ, ਉਹਦੇ ਪੇਰੈਂਟਸ ਇੰਨੇ ਸ਼ਰਮਸਾਰ ਹੋਏ ਪਏ ਆ, ਵਿਚਾਰਿਆਂ ਦਾ ਘਰੋਂ ਨਿਕਲਣਾ ਮੁਸ਼ਕਲ ਹੋਇਆ ਵਾ, ਕਿਉਂਕਿ ਲੋਕੀ ਇੰਨੇ ਕਮੈਂਟ ਗੰਦੇ ਕਰ ਰਹੇ ਨਾ ਤੇ ਉਹਨਾਂ ਨੂੰ ਇੰਨੇ ਸਵਾਲ ਪੁੱਛ ਰਹੇ ਆ ਕਿ ਉਹਨਾਂ ਦਾ ਕਹਿਣਾ ਵਾ ਕਿ ਤੁਸੀਂ ਆਪਣੇ ਬੱਚੇ ਨੂੰ 1% ਵੀ ਅਕਲ ਨਹੀਂ ਸਿਖਾਈ, ਇਹਨੂੰ ਤਮੀਜ਼ ਨਹੀਂ ਹੈਗੀ ਬੋਲਣ ਦੀ, ਆਪਣੇ ਵੱਡੇ ਨਾਲ ਕਿੱਦਾਂ ਗੱਲ ਕਰੀਦੀ ਆ। ਤੇ ਦੋਸਤੋ, ਤੁਹਾਡੀ ਇਹ ਸਾਰੀ ਸਟੋਰੀ ਬਾਰੇ ਕੀ ਕਹਿਣਾ ਵਾ? ਜੇ ਤੁਸੀਂ ਵੀਡੀਓ ਨਹੀਂ ਵੇਖੀ ਤਾਂ ਯੂਟਿਊਬ ਤੇ ਜਾ ਕੇ ਵੀਡੀਓ ਵੇਖ ਲਓ, ਤੁਹਾਨੂੰ ਫਿਰ ਸਾਰੇ ਮੈਟਰ ਦਾ ਪਤਾ ਲੱਗ ਜਾਏਗਾ। ਤੇ ਦੋਸਤੋ, ਤੁਸੀਂ ਹੁਣ ਕਰਨਾ ਕੀ ਆ, ਇਸ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵਾ, ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਮਿਲ ਸਕੇ। ਤੇ ਇਹ ਵੀਡੀਓ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਮਿਲਾਂਗੇ ਹੁਣ ਤੁਹਾਨੂੰ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।